ਮੇਰੇ ਕੋਲ ਸਭ ਤੋਂ ਪਹਿਲਾਂ ਆਪ ਨੂੰ ਸਾਰਿਆਂ ਨੂੰ ਪੰਜਾਬ ਪੰਜਾਬ ਸਰਕਾਰ ਦੀ ਸੀਐਮ ਸਾਹਿਬ ਮਾਨਯੋਗ ਪੰਜਾਬ ਦੀ ਜਿਹੜੀ ਵਚਨਬੰਦਤਾ ਹੈਗੀ ਐ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਉਹ ਦਿਖਾਉਂਦਾ ਉਹਦੀ ਵਚਨਬੰਦਤਾ ਨੂੰ ਦਿਖਾਉਂਦਾ ਜਿਹੜੇ ਸਾਡੇ ਡੀਜੀਪੀ ਸਾਹਿਬ ਨੇ ਜਿਹੜਾ ਆਪਰੇਸ਼ਨ ਲਾਂਚ ਕੀਤਾ ਹੈਗਾ ਪ੍ਰਹਾਰ 2 ਅਗੇਂਸਟ ਦੀ ਆਰਗੇਨਾਈਜ਼ਡ ਕ੍ਰਾਈਮ ਗੈਂਗਸਟਰਸ ਪ੍ਰਹਾਰ 1 ਵਾਸ ਸਕਸੈਸਫੁਲ ਫਿਰ ਉਸ ਤੋਂ ਉਹਦੀ ਸਕਸੈਸ ਨੂੰ ਦੇਖਦੇ ਹੋਏ ਪ੍ਰਹਾਰ 2 ਲਾਂਚ ਕੀਤਾ ਗਿਆ ਹੈਗਾ ਸਾਡਾ ਪਹਿਲਾ ਦਿਨ ਜਿਹੜਾ ਕੱਲ ਦਾ ਗੁਜ਼ਰਿਆ ਚੰਗਾ ਸੀਗਾ ਹਜ਼ਾਰ ਦੇ ਕਰੀਬ ਰੈਸਟਾਂ ਸਾਰੇ ਪੰਜਾਬ ਦੇ ਓਵਰਾਲ ਪੰਜਾਬ ਦੇ ਵਿੱਚ ਹੋਈਆਂ 140 ਦੇ ਕਰੀਬ ਬਾਰਡਰ ਰੇਂਜ ਦੇ ਵਿੱਚ ਹੋਈਆਂ ਇਹ ਜਿਹੜੀ ਅੱਜ ਜਿਹੜੀ ਪ੍ਰੈਸ ਕਾਨਫਰੈਂਸ ਦਾ ਮੇਨ ਜਿਹੜਾ ਮੰਤਬ ਹੈਗਾ ਮੈਂ ਇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਚਾਹੂੰਗਾ ਸਬ ਇਨਸਪੈਕਟਰ ਸਤਵਿੰਦਰ ਨੂੰ ਸਬ ਇਨਸਪੈਕਟਰ ਗੁਰਬਖਸ਼ ਸਿੰਘ ਨੂੰ ਤੇ ਐਸਆਈ ਤਰਸੀਮ ਸਿੰਘ ਨੂੰ ਜਿਨ੍ਹਾਂ ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਬਹੁਤ ਹੀ ਛਲਾਗਾ ਜੋ ਕੰਮ ਕੀਤਾ ਹੈਗਾ ਸਾਨੂੰ ਇੱਕ ਇਨਪੁਟ ਮਿਲੀ ਸੀ ਸੈਂਟਰਲ ਏਜੰਸੀ ਤੋਂ ਵਿਦ ਰਿਗਾਰਡ ਟੂ ਦੀ ਸਮਗਲਿੰਗ ਆਫ ਦੀ ਐਕਸਪਲੋਸਿਵ ਥਿੰਗਸ ਜਿਹੜੀਆਂ ਕ੍ਰਾਸ ਦੀ ਬਾਰਡਰ ਸੈਂਟਰਲ ਏਜੰਸੀਜ਼ ਦੀ ਜਿਹੜੀ ਇਨਪੁਟ ਸੀਗੀ ਉਹ ਮਿਲੀ ਉਸ ਨੂੰ ਬਹੁਤ ਚੱਜੇ ਟੰਗ ਨਾਲ ਸ਼੍ਰੀ ਸੁਹਿیل ਮੀਰ ਜੀ ਨੇ ਪਰਸਨਲ ਇਸ ਨੂੰ ਇਸ ਸਾਰੀ ਇਨਪੁਟ ਨੂੰ ਐਨਲਾਈਜ਼ ਕੀਤਾ ਆਪਣੀ ਕਮਾਂਡ ਹੇਠ ਟੀਮਾਂ ਨੂੰ ਕਨਸਟੀਟਿਊਟ ਕੀਤਾ ਏਬਲੀ ਲੀਡ ਬਾਈ ਸ਼੍ਰੀ ਦਿੱਤਿਆ ਵਾਰੀਅਰ ਐਸ ਪੀ ਡੀ ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਤਿੰਨ ਜਿਹੜੇ ਸਾਡੇ ਹੋਰ ਆਫੀਸਰ ਸੀ ਜਿਨ੍ਹਾਂ ਦਾ ਮੈਂ ਨਾਮ ਲਿੱਤਾ ਬੜਾ ਕੋਆਰਡੀਨੇਟਡ ਡੇ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੈਂਟਰਲ ਏਜੰਸੀਜ਼ ਨਾਲ ਕੀਤਾ ਇਹਨਾਂ ਨੇ ਸਹਿਲਮੀਰ ਦੀ ਟੀਮ ਨੇ ਇਹ ਅਮਸਰ ਰੋਲਰ ਪੁਲਿਸ ਵਧਾਈ ਦੀ ਪਾਤਰ ਹੈ ਇਸ ਦੇ ਚੱਲਦੇ ਹੋਏ ਅਸੀਂ ਇੱਕ ਬਹੁਤ ਵੱਡਾ ਜਿਹੜਾ ਨੈਟਵਰਕ ਹੈ ਉਸ ਨੂੰ ਉੱਤੇ ਪਰਦਾ ਫਾਸ਼ ਕਰਨ ਦੇ ਵਿੱਚ ਕਾਮਯਾਬ ਹੋਏ ਹੈ ਜਿਹੜਾ ਕ੍ਰਾਸ ਦੀ ਬਾਰਡਰ ਆਈਐਸਆਈ ਸਪான்ਸਰਡ ਚੱਲ ਰਿਹਾ ਸੀ ਅਸੀਂ ਇਹਦੇ ਵਿੱਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੁਖਮਿੰਦਰ ਚੱਕ ਮਿਸ਼ਰੀਵਾਲ ਦਾ ਥਾਣਾ ਲੋਪੋਗੇ ਦਾ ਜਿਹਦੇ ਤੋਂ ਦੋ ਹੈਂਡ ਗ੍ਰੇਨੇਡ ਬਰਾਮਦ ਕੀਤੇ ਗਏ ਨੇ ਪੀ 86 ਚਾਈਨਿਸ ਮਿਡ ਇਸ ਦੀ ਜੜੀ ਮਡਲੀ ਪਿਛਗਛਾਈ ਹੈ ਇਹਦੇ ਵਿੱਚ ਹੋਰ ਜਾਣਿਆਂ ਦੀ ਜਿਹੜੀ ਸ਼ਮੂਲੀਅਤ ਹੈ ਉਹ ਖੁੱਲ ਕੇ ਸਾਹਮਣੇ ਆਈ ਹੈ ਜਿਨ੍ਹਾਂ ਦੇ ਮੈਂ ਹਾਲੇ ਖੁਲਾਸੇ ਨਹੀਂ ਕਰ ਪਾਵਾਂਗਾ ਕਿਉਂਕਿ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਛਾਪੇ ਮਾਰੀ ਤੇ ਧਰਪੜ ਪકડ جاری ਹੈ ਪਰ ਇੰਨਾ ਮੈਂ ਤੁਹਾਨੂੰ ਕਹਿ ਸਕਦਾ ਕਿ ਹੋਰ ਰਿਕਵਰੀਜ਼ ਤੇ ਹੋਰ ਗ੍ਰਿਫਤਾਰੀਆਂ ਬਹੁਤ ਜਲਦ ਅਸੀਂ ਕਰਕੇ ਤੁਹਾਡੇ ਸਮੁਖ ਤੁਹਾਨੂੰ ਤੁਹਾਨੂੰ ਅਪਡੇਟ ਦੇ ਦਿਆਂਗੇ। ਇਸ ਤੋਂ ਰਹਿਣ ਵਾਲਿਆ ਇਹ ਸੁਖਮਨ ਜੀ ਮੈਂ ਚੱਕ ਮਿਸ਼ਰੀ ਵਾਲਾ ਥਾਣਾ ਲੋਪੋਕੇ। ਇਸ ਨੂੰ ਪਹਿਲੇ ਵੀ ਸਾਰੇ ਤੇ ਪਰਚੇ ਦਰਜ ਨੇ। ਨਹੀਂ ਇਹਦੇ ਸੁਖਮਨ ਦਾ ਹਲੇ ਤੱਕ ਸਾਡੇ ਕੋਲੇ ਸਾਹਮਣੇ ਕੋਈ ਕ੍ਰਿਮਨਲ ਰਿਕਾਰਡ ਨਹੀਂ ਆਇਆ। ਆਈ ਸਿਰਫ ਪਾਕਿਸਤਾਨਾਈ ਡਰੋਨ ਹੀ ਆਇਆ। ਹਾਂ ਇਹਦਾ ਜਦੋਂ ਹਲੇ ਪੁੱਛਗੇਜ ਤੋਂ ਜੋ ਮੁੱਢਲੀ ਪੁੱਛਗੇਜ ਤੋਂ ਪਤਾ ਲੱਗਾ ਹੈਗਾ ਮੋਸਟ ਲਾਈਕਲੀ ਦੇ ਆਰ ਇਹ ਡਰੋਨ ਡਰਾਪਿੰਗ ਨਾਲ ਹੀ ਹੋਈ। ਪਰ ਇਹਨਾਂ ਨੇ ਕੋਈ ਵਾਰਦਾਤ ਪਹਿਲਾਂ ਕੀਤੀ ਹੈ ਕਿਉਂਕਿ ਜਿਵੇਂ ਥਾਣੇ ਦੇ ਉੱਤੇ ਹੈਂਡ ਗ੍ਰੇਨੇਡਰ ਪੋਈ ਸੀ ਕਿ ਹਮਲੇ ਹੋਏ ਸੀ ਕੋਈ ਉਹਦਾਂ ਕੋਈ ਹਾਲੇ ਜਿਹੜੇ ਇਹਦੀ ਜਿਹੜੀ ਗ੍ਰਿਫਤਾਰੀ ਹੈ ਸਾਡੇ ਕੋਲੇ 4 ਦਿਨ ਦਾ ਇਹਦਾ ਪੁਲਿਸ ਰਿਮਾਰਡ ਮਿਲਿਆ ਹੈਗਾ ਮੈਂ ਤੁਹਾਨੂੰ ਸਿਰਫ ਰਿਕਵਰੀ ਬਾਰੇ ਦੱਸਿਆ ਹੈਗਾ ਸਾਨੂੰ ਜਿਹੜੇ ਹੋਰ ਪਲੇਅਰਸ ਇਹਦੇ ਵਿੱਚ ਇਹ ਸਾਰੇ ਕੌਨਸਪੀਰੇਸੀ ਵਿੱਚ ਸ਼ਾਮਲ ਨੇ ਉਹਨਾਂ ਨੂੰ ਅਸੀਂ ਕਾਫੀ ਹੱਦ ਤੱਕ ਅਸੀਂ ਅਨਮਾਸਕ ਕਰ ਲਿਆ ਹੈਗਾ ਉਹਨਾਂ ਦੀ ਧਰ ਪਕੜ ਲਈ ਛਾਪੇਮਾਰੀ ਜਾਰੀ ਹੈ ਹੋਰ ਰਿਕਵਰੀਜ਼ ਵੀ ਮੈਂ ਤੁਹਾਨੂੰ ਇਸ ਪਲੇਟਫਾਰਮ ਤੇ ਦੱਸ ਸਕਦਾ ਹਾਂ ਜ਼ਿੰਮੇਵਾਰੀ ਨਾਲ ਹੋਰ ਰਿਕਵਰੀਜ਼ ਵੀ ਅਸੀਂ ਕਰਾਂਗੇ ਜਿਵੇਂ ਜਿਵੇਂ ਗ੍ਰਫਤਾਰੀਆਂ ਹੋਣਗੀਆਂ ਅਸੀਂ ਤੁਹਾਨੂੰ ਅਪਡੇਟ ਕਰਦੇ ਹਾਂ ਕੋਈ ਰਿਪੋਰਟ ਹੈ ਇਸ ਕੇਸ ਦੇ ਵਿੱਚ ਹਾਂਜੀ ਕੋਈ ਜਿਹੜਾ ਜੇਲ੍ਹ ਚ ਹੋਵੇ ਜਾਂ ਨਹੀਂ ਇਸ ਤਰ੍ਹਾਂ ਦਾ ਇਸ ਟਾਈਮ ਤੇ ਕੁਝ ਨਹੀਂ ਮੈਂ ਤੁਹਾਨੂੰ ਨਾਲ ਕਮਿਟ ਕਰਾਂਗਾ ਕਿਉਂਕਿ ਇਹ ਸਾਡੀ ਤਫ਼ਤੀਸ਼ ਦਾ ਜਿਹੜਾ ਹੈਗਾ ਵਿਸ਼ੇ ਆ ਉਹਨਾਂ ਤਫ਼ਤੀਸ਼ ਪ੍ਰਭਾਵਿਤ ਹੁੰਦੀ ਹੈ This is a very good operation aur is layi Sehel Mir ji te ohna di team ਉਹਦਾ ਇਹ ਪਾਤਰ ਐਂਡ ਦੀਸ ਦਾ ਹੀਰੋਜ਼ ਵਿਚ ਆਰ ਸਿਟਿੰਗ ਬਿਸਾਈਡਸ ਮੀ ਇੱਕ ਸਰ ਹੋਰ ਚੱਕ ਮਿਸਰੀ ਖਾਨ ਦਾ ਹੀ ਲੜਕਾ ਫਰਾਰ ਦੱਸਿਆ ਜਾ ਰਿਹਾ ਇਸ ਕੇਸ ਦੇ ਵਿੱਚ ਉਸ ਨੂੰ ਕਿਵੇਂ ਦੇਖਣਗੇ ਤਾਂ ਉਸ ਦੀ ਨਹੀਂ ਉਹਦੇ ਮੈਨੂੰ ਨਹੀਂ ਪਤਾ ਤੁਸੀਂ ਕਿਹੜੀ ਗੱਲ ਕਰਦੇ ਪਏ ਹੋ ਕੌਣ ਫਰਾਰ ਦੱਸਿਆ ਜਾ ਰਿਹਾ ਅਸੀਂ ਤਾਂ ਆਪਦੀ ਤਫ਼ਤੀਸ਼ ਨਾਲ ਹੀ ਕਰਾਂਗੇ ਜੋ ਸਾਡੀ ਤਫ਼ਤੀਸ਼ ਵਿੱਚ ਮੈਨੂੰ ਹੁਣ ਪਤਾ ਨਹੀਂ ਤੁਸੀਂ ਕਿਹੜੇ ਬਾਰੇ ਦੀ ਗੱਲ ਕਰ ਰਹੇ ਹੋ ਜਾਨੀ ਚਾ ਕਿ ਇੱਕ ਤੁਸੀਂ ਕਾਬੂ ਕਰ ਲਿਆ ਨਹੀਂ ਮੈਨੂੰ ਇਸ ਬਾਰੇ ਨਹੀਂ ਪਤਾ ਤੁਹਾਨੂੰ ਦੇ ਪਤਾ ਹੋਊਗਾ ਤੁਹਾਨੂੰ ਤੁਹਾਡੇ ਸੂਤਰ ਮੇਰੇ ਨਾਲ ਜ਼ਿਆਦਾ ਤੀ ਹੈ ਜੀ ਸਾਹਿਬ ਇਹਨੂੰ ਬੜੇ ਗਿਰਫਤਾਰ ਹੋਏ ਨੇ ਇੱਕ ਮਿੰਟ ਰਕ ਇੱਕ ਮਿੰਟ ਜਿਹੜੇ ਗਿਰਫਤਾਰ ਹੋਏ ਨੇ ਇਹਨੂੰ ਆਪਾਂ ਹਥਿਆਰਾਂ ਦਾ ਨੈਟਵਰਕ ਦਾ ਇੱਕ ਨਮਾਇਦਾ ਕਵਾਂਗੇ ਗੈਂਗਸਟਰ ਕਵਾਂਗੇ ਜਾਂ ਹੱਤਕਵਾਦੀ ਕਵਾਂਗੇ ਕਿਹੜੀ ਸ਼੍ਰੇਣੀ ਚ ਆਤਾ ਦੇਖੋ ਜਿਸ ਤਰ੍ਹਾਂ ਦੇ ਇਹ ਹੱਤਕ ਤ ਹਥਿਆਰ ਸਾਨੂੰ ਇਹ ਬਰਾਮਦ ਹੋਏ ਨੇ ਇਹ ਬੇਸਿਕਲੀ ਦੇਖੋ ਇਹ ਬੜੀ ਥਿਨ ਲਾਈਨ ਹੈਗੀ ਹੈ ਅੱਜ ਕੱਲ ਜਿਹੜੀ ਰੈਡੀਕਲਿਜ਼ਮ ਦੇ ਜਿਹੜੇ ਮੇਨ ਜਿਹੜੇ ਜਿਹੜੇ ਬਦਮਾਸ਼ ਨੇ ਜਿਹੜੇ ਇਥੋਂ ਦੇਸ਼ ਭੱਜ ਚੁੱਕੇ ਨੇ ਦੇਖੋ ਬੇਸਿਕਲੀ ਆਈਐਸਆਈ ਦੇ ਹੱਥੇ ਚੜੇ ਹੋਏ ਨੇ ਔਰ ਉਹਨਾਂ ਦੀ ਆਈਐਸਆਈ ਸਪான்ਸਰਡ ਜਿਹੜੀ ਨਾਰਕੋ 테ਰਰਿਜ਼ਮ ਹੈਗੀ ਹੈ ਆਪਾਂ ਹਮੇਸ਼ਾ ਵਰਡ ਵਰਡ ਯੂਜ਼ ਕਰਦੇ ਆਂ ਜਦੋਂ ਵੀ ਆਪਾਂ ਪ੍ਰੈਸ ਕਾਨਫਰੰਸ ਕਰਦੇ ਆਂ ਨਾਲ ਨਾਲ ਐਨਡੀਪੀਐਸ ਹੈ ਨਾਲ ਨਾਲ ਹਥਿਆਰ ਹੈ ਸੋ ਇਹ ਉਸੇ ਦੀ ਲੜੀ ਦੇ ਵਿੱਚ ਪੰਜਾਬ ਨੂੰ ਡੀਸਟੈਬਲਾਈਜ਼ ਕਰਨ ਲਈ ਹਿੰਦੁਸਤਾਨ ਨੂੰ ਡੀਸਟੈਬਲਿਸ਼ ਕਰ ਲਈ ਜਿਹੜੀਆਂ ਆਈਐਸਆਈ ਸਮੇਂ-ਸਮੇਂ ਪਰ ਕੋਜੀ ਹਰਕਤਾਂ ਉਹਨਾਂ ਦੇ ਨਾਪਾਕ ਰਾਦੇ ਨੇ ਉਹਨਾਂ ਦੀ ਲੜੀ ਦੇ ਵਿੱਚ ਹੀ ਇਹ ਇੱਕ ਪਾਠ ਹੈ ਤੇਜ ਦਰੋਹੇ ਦਾ ਮਾਮਲਾ ਕਾਨੂੰਨ ਦੇ ਧਾਰਾਂ ਲੱਗਣਗੇ ਇਹਦਾ ਮਤਲਬ ਨਹੀਂ ਇਹਦੇ ਵਿੱਚ ਜਿਹੜਾ ਹਲੇ ਤਾਂ ਫਿਲਹਾਲ ਅਸੀਂ ਐਕਸਪਲੋਸਿਵ ਐਕਟ ਦੇ ਵਿੱਚ ਇਸਦੇ ਉੱਤੇ ਪਰਚਾ ਦਰਜ ਕੀਤਾ ਹੈਗਾ ਹਾਂ ਜਿਸ ਤਰ੍ਹਾਂ ਇਹਦੇ ਉੱਤੇ ਜਿਵੇਂ ਹੋਰ ਬੰਦੇ ਇਹਨਾਂ ਦੀ ਪੁਛਗਿੱਛ ਵਿੱਚ ਸਾਹਮਣੇ ਆਏ ਆ ਆਰਗੇਨਾਈਜ਼ਡ ਕ੍ਰਾਈਮ ਦਾ ਤਾਂ ਇਹਦੇ ਵਿੱਚ ਧਾਰਾ ਜੁੜੇਗੀ ਫਿਰ ਜਿਸ ਤਰ੍ਹਾਂ ਹੋਰ ਕੋਈ ਹੁੰਦਾ ਜਿਸ ਤਰ੍ਹਾਂ ਕੋਈ ਰੈਲੇਵੈਂਟ ਸੈਕਸ਼ਨਸ ਹੋਣਗੇ ਐਸ ਪਰ ਲਾ ਵਿਊ ਲੈਂਡ ਹਲੇ ਨਹੀਂ ਹਲੇ ਤਾਂ ਇਹਨਾਂ ਤੋਂ ਰਿਕਵਰੀ ਦੋਹਰ ਰਹਿ ਟੰਡੇ ਤਾਂ ਸਾਡੇ ਸਦਿਕ ਸਰ ਰਾਇਸਾਨੀ ਦੀ ਡੀਡ ਥਰੂ ਹੋਇਆ ਸੀ ਨਾ ਇਹਨਾਂ ਦੀ ਕੋਸ਼ਿਸ਼ ਤੇ ਹੋਈ ਹੋਏਗੀ ਨਾ ਕਿ ਅਸੀਂ ਲਾ ਚੱਲਣਾ ਕਿੱਥੇ ਹੀ ਕਰਨਾ ਮਤਲਬ ਦੇਖੋ ਜਿਹੜੀ ਤਫਤੀਸ਼ ਹੁੰਦੀ ਹੈ ਪ੍ਰੀਜ਼ੰਪਸ਼ਨਸ ਤੇ ਨਹੀਂ ਹੁੰਦੀ ਤਫਤੀਸ਼ ਫੈਕਟਸ ਤੇ ਹੁੰਦੀ ਹੈ ਮੈਂ ਤੁਹਾਨੂੰ ਇਸ ਤਰ੍ਹਾਂ ਕਿਵੇਂ ਕਿੱਥੇ ਚੱਲਨੇ ਸੀ ਕਿਵੇਂ ਚੱਲਨੇ ਸੀ ਇਹਦਾ ਤਫਤੀਸ਼ ਦਾ ਇੱਕ ਵਿਸ਼ਾ ਹੈਗਾ ਜਿਵੇਂ ਜਿਵੇਂ ਤਫਤੀਸ਼ ਹੋਏਗੀ ਜਿਵੇਂ ਜਿਵੇਂ ਤਫਤੀਸ਼ ਪ੍ਰਗਤੀ ਕਰੇਗੀ ਉਹਨੂੰ ਅਪਡੇਟ ਅਸੀਂ ਕਰਦੇ ਹਾਂ। ਜੇ ਨਾ ਜੇ ਪਹਿਲਾਂ ਕਿ ਤਰ੍ਹਾਂ ਲੋਕ ਜਿਹੜੇ ਇਨਵੋਲਵ ਹੁੰਦੇ ਨੇ ਆਪਾਂ ਇਹਨਾਂ ਨੂੰ ਡਿਲੀਵਰੀ ਪੁਆਇੰਟ ਵੀ ਕਹਿ ਸਕਦੇ ਹਾਂ ਕਿ ਡਿਲੀਵਰ ਕਰਦੇ ਨੇ ਸਮਾਨ ਨੂੰ ਜਾਂ ਸਮਾਨ ਚੱਕ ਜੀ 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 ਇਹਨਾਂ ਨੂੰ ਨੋਟਿਸ ਕੀਤਾ ਜਾਂਦਾ ਬੇਸਿਕਲੀ ਕਿ ਕਿਹਨਾਂ ਕਿਰਤਾਂ ਇਹਨਾਂ ਕੋਲ ਨੌਕਰੀਆਂ ਹੈ ਨਹੀਂ ਕਿਉਂਕਿ ਅਸੀਂ ਦੇਖਦੇ ਹਾਂ ਤੁਸੀਂ ਜਿਵੇਂ ਤੁਸੀਂ ਖੁਦ ਹੀ ਦੱਸਿਆ ਕਿ ਅਸੀਂ ਕਾਫੀ ਲੋਕ ਜਿਹੜੇ ਆ ਵੱਖ-ਵੱਖ ਕਿਸਮ ਦੇ ਵਿੱਚ ਤਾਂ ਉਹਨਾਂ ਨੂੰ ਹਿਲਪਾਰੀ ਕੀਤਾ ਇਹ ਜਿਹੜੇ 18 ਤੋਂ 24 ਸਾਲ ਦੇ ਨੌਜਵਾਨ ਹੈ ਸਾਰੇ ਇਹ ਇਸੇ ਕੰਮਾਂ ਦੇ ਪਏ ਹੋਏ ਨੇ ਕਿ ਵੀ ਆਪਾਂ ਇਸ ਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ ਇਹ ਬਹੁਤ ਵੱਡੀ ਤਰਸਦੀ ਹੈ ਤੁਸੀਂ ਬਹੁਤ ਇੱਕ ਵੈਲਿਡ ਕੁਐਸਚਨ ਇਹ ਪੁੱਛਿਆ ਹੈਗਾ ਆਪਾਂ ਹਰ ਪਰਫਾਰਮੈਂਸ ਦੇ ਵਿੱਚ ਇਹਦੀ ਇਹਦਾ ਇੱਕ ਆਪਾਂ ਹੱਲ ਵੀ ਕੱਢਣ ਦੀ ਕੋਸ਼ਿਸ਼ ਕਰਦੇ ਹੈਗੇ ਆ ਬੇਸਿਕਲੀ ਜਿਹੜਾ ਇਹ ਇੱਕ ਸੋਸਾਇਟੀਲ ਇਸ਼ੂ ਹੈਗਾ ਇਹ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਹੜੇ ਬਾਹਰ ਬੈਠੇ ਆ ਆਪ ਬਦਮਾਸ਼ ਭੱਜ ਗਏ ਆਪ ਆਪਣੀ ਜ਼ਿੰਦਗੀ ਐਸ਼ ਨਾਲ ਜੀ ਰਹੇ ਆ ਇਹਨਾਂ ਦਾ ਮਜਬੂਰੀ ਦਾ ਫਾਇਦਾ ਉਠਾਉਂਦੇ ਐ ਮੈਂ ਮੰਨਦਾ ਇਹਨਾਂ ਦੀ ਇਕਨੋਮਿਕ ਜਿਹੜਾ ਸਟੇਟਸ ਹੁੰਦਾ ਹੈ ਉਹਦਾ ਫਾਇਦਾ ਉਠਾਉਂਦੇ ਨੇ ਇਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਸਿੱਟਦੇ ਨੇ ਉਹ ਤਾਂ ਕਿ ਇਹਨਾਂ ਨੂੰ ਐਡਿਕਟ ਬਣਾ ਕੇ ਫਿਰ ਇਹਨਾਂ ਤੋਂ ਕੰਮ ਲੈਂਦੇ ਨੇ ਪੈਸਿਆਂ ਦਾ ਲਾਲਚ ਦਿੰਦੇ ਨੇ ਔਰ ਦੂਜਾ ਇਹ ਹੈ ਕਿ ਅਸੀਂ ਤੁਹਾਡੇ ਪਾਸਪੋਰਟ ਬਣਵਾ ਕੇ ਤੁਹਾਨੂੰ ਬਾਹਰ ਕੱਢ ਲਾਂਗੇ ਉਹਦਾ ਲਾਲਚ ਦਿੰਦੇ ਨੇ ਜਿਸ ਵਿੱਚ ਮੰਦਭਾਗ ਮੈਂ ਕਹੂੰਗਾ ਜਿਹਦੇ ਵਿੱਚ ਸਾਡੇ ਨੌਜਵਾਨ ਇਸ ਵਿੱਚ ਚਾਂਸੀ ਵਿੱਚ ਫਸ ਜਾਂਦੇ ਨੇ ਤੇ ਇਹ ਗਲਤ ਕੰਮ ਕਰਦੇ ਸਾਰੇ ਇਹਨਾਂ ਦੀ ਪਹਿਲੀ ਗੱਲ ਸਾਈਂ ਮਰਜ਼ੀ ਨਹੀਂ ਹੈ ਕਿ ਉਹਨਾਂ ਦਾ ਬੇਟਾ ਕਿੱਧਰ ਜਾ ਰਿਹਾ ਹੈ ਕਿਸੀ ਜਿਹੜਾ ਉਹ ਸਟੱਟਸਾਇਆ ਹੇਠਲਾ ਕੰਮ ਕਰ ਰਿਹਾ ਥੋੜਾ ਜਿਹਾ ਉਹ ਤੁਹਾਨੂੰ ਲੱਗਦਾ ਨਹੀਂ ਕਿ ਮਾਪਿਆਂ ਨੂੰ ਵੀ ਆਪਣੇ ਬੱਚਿਆਂ ਉੱਤੇ ਆਂਦੇਣਾ ਚਾਹੀਦਾ ਮੈਂ ਆਪ ਨੂੰ ਪਹਿਲਾਂ ਹੀ ਦੱਸਿਆ ਕਿ ਇਹ ਆਪਣੀ ਸੋਸਾਇਟੀ ਦੀ ਜਿਹੜੀ ਹੈਗੀ ਹੈ ਇਸ਼ੂ ਹੈ ਇਹ ਸੋਸਾਇਟੀ ਦਾ ਸੋਸਾਇਟੀ ਲਈ ਬਹੁਤ ਵੱਡਾ ਅਜੋਕੇ ਸਮੇਂ ਦੇ ਵਿੱਚ ਬਹੁਤ ਵੱਡਾ ਚੈਲੰਜ ਹੈ ਮਾਪ ਮਾਪੇ ਲਈ ਵੀ ਤੇ ਸੋਸਾਇਟੀ ਐਜ਼ ਅ ਹੋਲ ਲਈ ਵੀ ਇਹ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਸਰ ਪੁਲਿਸ ਕਿਸ ਤਰ੍ਹਾਂ ਲੱਗੀ ਹੈ ਤੁਸੀਂ ਰਾਤ ਦੀ ਕੋਈ ਨਾ ਚੰਨਪੁਰ ਸੀਕਰਾ ਦੇ ਡੇਹਰਾਵਾਂ ਬਣਾ ਸਾਰੀ ਪੁਲਿਸ ਦੀ ਜਿਸਤਾ آپریشن ਭਰਹਾੜ ਵੀ ਚਲਾ ਰਹੇ ਹੋ ਤੁਸੀਂ ਜੁੱਧ ਨਸ਼ਾ ਦੇ ਲੋਅ ਐਂਡ ਆਰਡਰ ਦੇਖ ਰਹੇ ਹੋ ਫੁੱਲ ਇਜ਼ ਲਾਈਕ ਚੈਲੰਜ ਜਿਆ ਪੁਲਿਸ ਨਹੀਂ ਜਿਆ ਗਲੈਜਮੈਂਟ ਠੀਕ ਹੈ ਮੈਨੇਜ ਹੋ ਰਿਹਾ ਹੈ ਸਭ ਕੁਝ ਠੀਕ ਹੈ ਪੰਜਾਬ ਪੁਲਿਸ ਇਜ਼ ਸੈਕੰਡ ਟੂ ਨਨ ਪੰਜਾਬ ਇੱਕ ਵਾਹਿਦ ਪੁਲਿਸ ਹੈ ਜਿਹੜੀ ਸਾਰੇ ਦੁਨੀਆ ਦੇ ਵਿੱਚ ਜਿਸਨੇ ਅੱਤਵਾਦ ਦਾ ਖਾਤਮਾ ਕੀਤਾ ਯੂ ਡੋਨਟ ਫਾਈਂਡ ਐਨੀ ਅਦਰ ਐਗਜ਼ਾਮਪਲ ਇਨ ਹੋਲ ਆਫ ਦੀ ਵਰਲਡ ਇਹ ਪੰਜਾਬ ਪੁਲਿਸ ਹੈ ਜਿਹੜੀ ਸਕਸ਼ਮ ਹੈ ਮੋਟੀਵੇਟਿਡ ਹੈ ਇਨੇ ਸੈਕਰੀਫਾਈਸਾਂ ਤੋਂ ਬਾਅਦ ਵੀ ਇਹ ਆਪਣਾ ਇਹਨਾਂ ਦੀ ਇਹਨਾਂ ਦਾ ਬੇਡਾ ਵੀ ਪੁਲਿਸ ਵਿੱਚ ਹੈਗਾ ਤੇ this is this is, uh, speaks of the dedication and motivation ਤੋਂ ਕੋਈ ਭੱਜ ਨਹੀਂ ਰਿਹਾ ਆਪਣੀ ਡਿਊਟੀ ਤੋਂ ਅਗਲੀ ਪੀੜ੍ਹੀ ਨੂੰ ਵੀ ਇਹਨਾਂ ਨੇ ਪੁਲਿਸ ਵਿੱਚ ਹੀ ਰੱਖਿਆ ਠੀਕ ਹੈ ਸਰ ਸਾਰੇ ਇਹਨਾਂ ਦੀ ਪਹਿਲੀ ਕਨਸਾਈਨਮੈਂਟ ਸੀ ਕਿ ਇਸ ਤੋਂ ਪਹਿਲੇ ਵੀ ਆਈਆਂ ਨੇ ਕਿਸ ਦੀ ਹੈ ਜਿਹੜੀ ਸਮਾਨ ਭਰਿਆ ਗਿਆ ਹੈ ਦੇਖੋ ਇਹਦੇ ਵਿੱਚ ਇਹਦੇ ਵਿੱਚ ਇਹਦੇ ਵਿੱਚ ਇਹ ਹੈ ਕਿ ਇਹਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਸ ਨੂੰ ਡਿਲੀਵਰ ਕਿਤੇ ਗਏ ਹੈ ਇਹ ਜਿਸ ਤੋਂ ਅਸੀਂ ਫਿਰ ਸਾਨੂੰ ਇਨਪੁਟ ਇਹਦੇ ਬਾਰੇ ਮਿਲੀ ਸੀ ਉਤਤ ਸਹਿਲ ਮੀਰ ਜੀ ਨੇ ਜਵੇਂ ਮੈਂ ਦੱਸਿਆ ਟੀਮਾਂ ਕਨਸਟੀਟਿਊਟ ਕੀਤੀਆਂ ਬਿਨਾਂ ਸਮੇਂ ਗਵਾਏ ਬਹੁਤ ਵੱਡਾ ਟਾਸਕ ਹੁੰਦਾ ਉਹਨਾਂ ਨੂੰ ਹਰ ਚੀਜ਼ ਨੂੰ ਐਨਲਾਈਜ਼ ਕਰਨਾ ਫੋਨਸ ਨੂੰ ਐਨਲਾਈਜ਼ ਕਰਨਾ ਸਾਰਾ ਕੁਝ ਜਿਹੜਾ ਟੈਕਨੀਕਲ ਜਿਹੜੀ ਇੰਟੈਲੀਜੈਂਸ ਹੁੰਦੀ ਹੈ ਹਿਊਮਨ ਇੰਟੈਲੀਜੈਂਸ ਨੂੰ ਪ੍ਰੈਸੈਂਟ ਕੀਤਾ ਉਹਦੇ ਵਿੱਚ ਇਸ ਦੇ ਪੁੱਛ ਗਿਛ ਤੇ ਬਾਅਦ ਜਿੱਥੇ ਇਹਨੇ ਇਹਨੂੰ ਡਿਲੀਵਰ ਹੋਈ ਸੀ ਤੇ ਜਿੱਥੇ ਇਹਨੇ ਦੱਸਿਆ ਉੱਥੋਂ ਅਸੀਂ ਦੇ ਦੋ ਹੈਂਡਗ੍ਰੇਡ ਆਦੀ ਰਿਕਵਰੀ ਕੀਤੀ ਹੈਗੀ ਹੈ ਇਹਦੇ ਵਿੱਚ ਹੋਰ ਪਲੇਅਰਸ ਜਿਹੜੇ ਹੈਗੇ ਹੈ ਹੀ ਇਜ਼ ਨਾਟ ਬਲਕ ਜਿਸ ਤਰ੍ਹਾਂ ਹੁੰਦਾ ਨਾ ਕੜੀਆਂ ਅਡਡ ਕੜੀਆਂ ਇਹਦੇ ਵਿੱਚ ਜਿਹੜਾ ਹੋਰ ਖਲਾਸਾ ਜਦੋਂ ਇਹਦੇ ਦਸੇ ਮੁਤਾਬ ਜਿਹੜੇ ਬੰਦੇ ਹੈਗੇ ਨੇ ਅਸੀਂ ਉਹਨਾਂ ਨੂੰ ਫੜਾਂਗੇ ਉਸ ਤੋਂ ਵੱਡੀ ਪਿਕਚਰ ਕਲੀਅਰ ਹੋਏਗੀ ਠੀਕ ਹੈ ਸਰ ਥੈਂਕ ਯੂ ਜੀ